ਬੋਲੇ ਸੋ ਨਿਹਾਲ! ਬਾਕੀ ਸਾਰੇ ਮੋਦੀ ਜੀ, ਬਾਕੀ ਸਾਰੇ ਭਾਰਤ ਮਾਤਾ ਕੀ।
ਸਰਦਾਰ ਮਨਜੀਤ ਸਿੰਘ ਪੰਨੂ ਜਿੰਦਾਬਾਦ! ਸਰਦਾਰ ਮਨਜੀਤ ਸਿੰਘ ਪੰਨੂ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ।
ਦੋ ਵਾਰੀ ਉੱਥੇ ਸਰਕਾਰ ਬਣਾ ਚੁੱਕਾ ਸੀ, ਪਰ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਝੂਠ ਬੋਲਿਆ ਸੀ, ਉੱਤੇ ਖਰਾ ਨਹੀਂ ਉਤਰਿਆ। ਸੋ ਇਸ ਕਰਕੇ ਲੋਕਾਂ ਨੇ ਇਹਨੂੰ ਚੱਲਦਾ ਕੀਤਾ ਤੇ ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਲਿਆਂਦੀ ਆ। ਤੇ ਸਾਨੂੰ ਆਸ ਆ ਕਿ ਜਿਵੇਂ ਮੋਦੀ ਸਾਹਿਬ ਨੇ ਜੋ ਕਿਹਾ ਉਹ ਕਰਕੇ ਵਿਖਾਇਆ, ਤੇ ਅੱਜ ਇਸੇ ਵਿਸ਼ਵਾਸ ਤੇ ਲੋਕਾਂ ਨੇ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਸਾਨੂੰ ਆਸ ਆ ਕਿ ਮੋਦੀ ਸਾਹਿਬ ਨੇ ਜੋ ਉੱਥੇ ਵਾਅਦੇ ਕੀਤੇ ਨੇ ਉਹ ਸਾਰੇ ਪੂਰੇ ਕੀਤੇ ਜਾਣਗੇ। ਜੇ ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਜਿਵੇਂ ਦਿੱਲੀ ਵਾਲਿਆਂ ਨੇ ਉੱਥੋਂ ਇਹਨਾਂ ਦਾ ਸਫਾਇਆ ਕੀਤਾ, ਤੇ ਸਾਨੂੰ ਆਸ ਆ ਕਿ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਲੋਕ ਵੀ ਜਿਹੜਾ ਵਾ ਪੰਜਾਬ ਚੋਂ ਆਮ ਆਦਮੀ ਦਾ ਸਫਾਇਆ ਕਰਕੇ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਵੀ ਬਣਾਉਣਗੇ।
ਬੋਲੇ ਸੋ ਨਿਹਾਲ!
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਚ ਇਲੈਕਸ਼ਨਾਂ ਹੋਣੀਆਂ, ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨਾਂ ਹੋਣੀਆਂ, ਤੇ ਇਹਦੇ ਨਾਲ ਪੰਜਾਬ ਨੂੰ ਕਿੰਨਾ ਕੁ ਬਲ ਮਿਲੇਗਾ ਤੇ ਤੁਹਾਡੀਆਂ ਹੁਣ ਨਵੇਂ ਸਿਰੇ ਤੋਂ ਜਿਹੜੀ ਰਣਨੀਤੀ, ਕੀ ਕੀ ਜਿਹੜੀਆਂ ਤਿਆਰੀਆਂ ਹੋਣਗੀਆਂ ਜਿਹੜਾ ਪੰਜਾਬ 'ਚ ਪੰਜਾਬ 'ਚ ਸਰਕਾਰ ਬਣੇ?
ਬੜਾ ਵੱਡਾ ਚੀਜ਼ ਦਾ ਮੈਸੇਜ ਗਿਆ ਜੀ, ਪੰਜਾਬ ਨਹੀਂ ਪੂਰੇ ਹਿੰਦੁਸਤਾਨ 'ਚ ਗਿਆ ਕਿ ਦਿੱਲੀ ਦੇ ਵਿੱਚ ਪਹਿਲਾਂ ਲੋਕਾਂ ਨੇ ਇਹਨਾਂ ਨੂੰ ਉੱਥੇ ਮੌਕਾ ਦਿੱਤਾ ਸੀ ਤੇ ਉਸੇ ਤਰਜ਼ ਤੇ ਹੀ ਲੋਕਾਂ ਨੇ ਪੰਜਾਬ ਦੇ ਵਿੱਚ ਵੀ ਇਹਨਾਂ ਨੂੰ ਮੌਕਾ ਦੇ ਦਿੱਤਾ। ਪਰ ਅੱਜ ਪੰਜਾਬ ਦੇ ਲੋਕ ਵੀ ਬੜੀ ਬੁਰੀ ਤਰ੍ਹਾਂ ਜਿਹੜੇ ਆ ਉਹ ਪਛਤਾ ਰਹੇ ਨੇ ਕਿ ਕਿਹੜਾ ਵੇਲਾ ਹੁਣ ਸਮਾਂ ਆਵੇ, ਅਸੀਂ ਇਹਨਾਂ ਨੂੰ ਚੱਲਦੇ ਕਰੀਏ ਤੇ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਏ, ਤਾਂ ਕਿ ਪੰਜਾਬ ਦੀ ਤਰੱਕੀ ਹੋ ਸਕੇ, ਪੰਜਾਬ ਚੋਂ ਗੁੰਡਾਗਰਦੀ ਖਤਮ ਹੋ ਸਕੇ, ਪੰਜਾਬ ਚੋਂ ਨਸ਼ੇ ਖਤਮ ਹੋ ਸਕਣ। ਇਹ ਵੀਰੋ ਤਾਂ ਹੀ ਹੋ ਸਕਣੇ ਜੇ ਮੈਂ ਸਾਰੇ ਪੰਜਾਬ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਜੇ ਆਪਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੱਥੇ ਵੀ ਬਣਾਵਾਂਗੇ।